ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਨਵੇਂ ਦਿਨ ਦੀ ਸ਼ੁਰੂਆਤ ਤੁਹਾਨੂੰ ਸਾਡੇ ਕੱਪੜਿਆਂ ਤੋਂ ਪਤਾ ਲੱਗ ਗਈ ਹੋਣੀ ਵੀ ਅਸੀਂ ਅਗਲੇ ਦਿਨ ਦੇ ਜਿਹੜੇ ਸਫ਼ਰ 'ਚ ਪੈ ਗਏ ਆ। ਤੇ ਅੱਜ ਅਸੀਂ ਜਾ ਰਹੇ ਹਾਂ ਬਰਨਾਲੇ ਦੇ ਪਿੰਡ
ਮੂੰਹ ਮੂੰਹ ਮੂੰਹ।
ਮੂਮ। ਤੇ ਸਾਡਾ ਅੱਜ ਇੱਕ ਜਿਹੜੀ ਨਾਟਕ ਦੀ ਪਹਿਲੀ ਪੇਸ਼ੀ ਹੈ, ਉਹ ਉੱਥੇ ਹੈ,
ਪੇਸ਼ਕਾਰੀ।
ਪੇਸ਼ਕਾਰੀ। ਤੇ ਉਸ ਤੋਂ ਬਾਅਦ ਅੱਗੇ ਫਿਰ ਕਿਸੇ ਪਾਸੇ ਹੋਵਾਂਗੇ,
ਜਿੱਦਾਂ ਵੀ ਸਬੱਬ ਬਣਦਾ।
ਜਿੱਦਾਂ ਸਬੱਬ ਬਣੇਗਾ। ਤੇ ਬਾਕੀ ਤੁਹਾਨੂੰ ਦੱਸਦੇ ਆ। ਹਾਂ, ਮਾਣੂਕੇ ਇੰਦਰ ਬਾਈ ਦੇ ਪਿੰਡ 'ਚ ਅਸੀਂ ਨਿਕਲ ਰਹੇ ਹਾਂ ਤੇ ਜਲਦੀ ਤੁਹਾਨੂੰ ਮਿਲਦੇ ਆ। ਹਾਂਜੀ।
ਹਾਂਜੀ, ਇਲਾਚੀ ਵਾਲੀ ਟੌਫੀ ਹੈ ਵੀਰੇ, ਕਮਾਲ, ਬਹੁਤ ਸਵਾਦ ਸੱਚੀ। ਮੈਂ ਖਾ ਲਈ ਆ। ਜੇ ਮੇਰੇ ਚੱਬਦੇ ਚੱਬਦੇ ਇਹਨੇ ਨਾ ਫੜੀ, ਆਪਾਂ ਵੀ ਖਾ ਜਾਣੀ ਆ।
ਮੇਰੇ ਹਿੱਸੇ ਚੱਕ ਦੀ, ਇਹ ਤਾਂ ਤੂੰ ਦੱਸ ਦਿੱਤਾ ਹੁਣ, ਚੱਬਦੇ ਚੱਬਦੇ ਮੈਂ ਫੜ ਲੈਣੀ ਤੇਰੇ ਹੱਥ 'ਚ ਪਹਿਲੇ।
ਹਾਂ, ਇਹ ਤਾਂ ਹੁਣ ਮੈਂ ਤੈਨੂੰ ਫੜਾਊਂਗਾ ਤਾਂ ਫੜੇਗਾ ਨਾ।
ਹੂੰ।
ਹੋਣ ਦਿੰਦੇ ਹੀ ਨਹੀਂ। ਚੰਟ ਬੰਦੇ ਆ ਜੀ, ਚੰਟ, ਤੇਜ਼ ਤਰਾਰ ਜਿਹਨੂੰ ਕਹਿੰਦੇ ਨਾ, ਚਲਾਕ ਬੰਦੇ। ਨਹੀਂ, ਅਸੀਂ ਉਹ ਨਹੀਂ ਹੈਗੇ।
ਸਹੀ ਹੈ, ਸਹੀ ਹੈ। ਇਮਾਨਦਾਰ ਬੰਦੇ।
ਅਸੀਂ ਆਪਦੇ ਸਿਰ ਹੀ ਖਾ ਲਈ ਆ, ਇਹ ਬਾਈ ਅਸੀਂ ਰੱਖੀ ਹੈਗੀ।
ਵਾਹ ਜੀ, thank you ਭਰਾ, ਇੰਨਾ ਮਾਣ ਤਾਣ ਦੇਣ ਲਈ ਤੇ ਸਾਡੇ ਹਿੱਸੇ ਦਾ ਜੋ ਬਣਦਾ ਸੀ ਸਾਨੂੰ ਦੇਣ ਲਈ।
ਨਹੀਂ ਹਾਂ,
ਬਹੁਤ ਬਹੁਤ ਧੰਨਵਾਦ ਤੁਹਾਡਾ।
ਬਾਕੀ ਬੇਈਮਾਨੀ ਕਰੂੰਗਾ ਮੈਂ, ਇਹਨੂੰ ਪਤਾ ਨਹੀਂ ਲੱਗਣਾ ਜਦੋਂ ਬੇਈਮਾਨੀ ਕਰੂੰਗਾ। ਉਹ ਮੈਨੂੰ ਵੀ ਨਹੀਂ ਪਤਾ ਲੱਗਣਾ ਮੈਂ ਕਦੋਂ ਬੇਈਮਾਨੀ ਕਰ ਜਾਣਾ।
ਹਾਏ ਹਾਏ ਹਾਏ।
ਮੈਂ ਕਰਦਾ ਬੇਈਮਾਨੀ
ਨਹੀਂ ਨਹੀਂ, ਫਿਰ ਚਲੋ ਉਹ ਰੱਬ ਸਬੱਬੀ ਆਪਾਂ ਗਿਣ ਲੈਂਦੇ ਆ ਫਿਰ।
ਕਈ ਵਾਰੀ ਨਾ, ਜਾਣੇ ਅਣਜਾਣੇ ਚ ਹੋ ਜਾਂਦਾ। ਅਸੀਂ ਨਾ ਕੱਲ ਨਾਟਕ ਕਰਕੇ ਆਏ ਆ ਤੇ ਉਹ ਅਸੀਂ ਹੁਣ ਘਰੋਂ ਤੁਰ ਕੇ ਡਿਸਕਸ ਕੀਤੀ ਯਾਰ ਵੀ ਆਹ ਚੀਜ਼ ਨਹੀਂ ਪਾਈ ਉਹਦੇ ਵਿੱਚ, ਲਿਖਣ ਵਾਲੀ ਰਹਿ ਗਈ ਆ, ਤੇ ਉਹ ਅਸੀਂ ਕੀਤੀ ਨਹੀਂ, ਵੈਸੇ ਹੋ ਗਈ ਆ। ਜਾਣੇ ਅਣਜਾਣੇ ਚ ਹੋ ਜਾਂਦੀ ਕਈ ਵਾਰੀ, ਖਿਮਾ ਦੇ ਜਾਚਕ ਆ।
ਪਰ ਅੱਜ ਆਪਾਂ ਉਹ ਚੀਜ਼ ਦਾ ਜਿਹੜੀ ਰਹਿ ਗਈ, ਆਪਾਂ ਉਹਨੂੰ ਅੱਜ ਪੂਰਾ ਕਰ ਦਾਂਗੇ।
ਚਲੋ ਕੋਈ ਗੱਲ ਨਹੀਂ। ਹਾਂ ਹਾਂ, ਅੱਜ ਪੂਰਾ ਕਰ,
ਹਾਂ, ਆਪਾਂ ਭੱਜਦੇ ਨਹੀਂ।
ਕੋਈ ਮਸਲਾ ਨਹੀਂ। ਲਗਾਤਾਰ ਨਾਟਕ ਕਰਨੇ ਆ, ਜਿੰਨੇ ਦਿਨ ਹੈਗੇ ਆ ਇੱਥੇ ਲਗਾਤਾਰ ਕਰਾਂਗੇ।
ਹਾਂ,
ਅੱਜ ਬਰਨਾਲਾ ਰੂਟ ਤੇ ਆ, ਕੱਲ੍ਹ ਨੂੰ ਕਿਤੇ ਹੋਰ ਰੂਟ ਤੇ ਹੋਵਾਂਗੇ। ਮੁਸਾਫਰ ਹਾਂ,
ਸਹੀ ਹੈ।
हमारा क्या है, हम तो फकीर आदमी हैं, झोला उठाएंगे और निकल पड़ेंगे।
ਮੁਸਾਫਿਰ ਹੋ ਯਾਰੋ, ਨਾ ਘਰ ਹੈ ਨਾ ਠਿਕਾਣਾ।
ਖੰਘ ਆ ਗਈ ਓਏ। ਹਾਂ ਮੈਂ ਆ ਜੀ, ਮੈਂ ਆ। ਅਸੀਂ ਬੀਲੇ ਪਹੁੰਚਣ ਵਾਲੇ ਆ।
ਇਹ ਮੈਂ
ਬੀਲੇ ਤੋਂ ਅਗਲਾ ਪਿੰਡ ਆ ਮੂੰਮ,
ਹਾਂ
ਇਹਨੂੰ ਕਹਿੰਦੇ ਆ ਪੰਜਾਬ, ਹਨਾ।
ਬਿਲਕੁਲ।
ਸਕੂਲ ਤੋਂ ਸਿਰਫ ਹੀ 5 ਕਿਲੋਮੀਟਰ ਦੂਰ ਆ, 9 ਮਿੰਟ ਦਾ ਰਸਤਾ, ਹਨਾ। ਤੇ ਮੌਸਮ ਸੋਹਣਾ, ਹਨਾ। ਐਵੇਂ ਥੋੜੀ ਨਾ ਲੋਕ ਪੰਜਾਬ ਵਾਲੇ ਨੂੰ ਭੱਜਦੇ ਆ। ਹਰਿਆ ਭਰਿਆ ਰੰਗਲਾ ਪੰਜਾਬ।
ਕਹਿੰਦੇ ਇਹ ਇਹੋ ਜਿਹੀ ਧਰਤੀ ਹੈ ਜਿੱਥੇ ਹਰ ਤਰ੍ਹਾਂ ਦੀ ਰੁੱਤ ਆਉਂਦੀ ਹੈ, ਹਰ ਤਰ੍ਹਾਂ ਦਾ ਮੌਸਮ ਹੈ।
ਹਾਂ ਹਾਂ,
ਇਹੋ ਜਿਹੀ ਕੋਈ ਜਗ੍ਹਾ ਨਹੀਂ ਦੁਨੀਆ 'ਚ, ਦੁਨੀਆ ਭਰ 'ਚ ਇਹੋ ਜਿਹੀ ਕੋਈ ਜਗ੍ਹਾ ਨਹੀਂ। ਅਸੀਂ ਨਹੀਂ ਗਏ, ਪਰ ਜਿਹੜੇ ਗਏ ਹੋਏ, ਘੁੰਮ ਕੇ ਗਏ ਹੋਏ, ਕੰਟਰੀਆਂ 'ਚ ਆਏ ਹੋਏ, ਉਹਨਾਂ ਨੇ ਕਿਹਾ ਹੋਇਆ ਪੰਜਾਬ ਜਿਹੀ ਕੋਈ ਵੀ ਜਗ੍ਹਾ ਨਹੀਂ ਹੈ। ਸੋ ਦੋਸਤੋ, ਮੈਨੂੰ ਮਾਣ ਹੈ, ਤੁਹਾਨੂੰ ਵੀ ਮਾਣ ਹੋਣਾ ਚਾਹੀਦਾ ਕਿ ਅਸੀਂ ਪੰਜਾਬ ਦੀ ਧਰਤੀ ਤੇ ਜੰਮੇ ਆ।
ਕਿਹੜੇ ਪਿੰਡ ਆ ਗਏ ਆਪਾਂ? ਗਹਿਲ। ਹਾਂ,
ਲਓ ਜੀ,
ਆ ਦੇਖੋ ਖੜੇ ਗੋਲੇ ਫੋੜ ਰਹੇ ਆ ਬੰਦੇ। ਗੋਲੇ ਚੁਗਲੀਆਂ ਵੀ ਕਹਿ ਸਕਦੇ ਆ, ਗੋਲੇ ਵੀ ਕਹਿ ਸਕਦੇ ਆ।
ਗੋਲੇ
ਮੈਂ ਇਹਨੂੰ ਗੋਲੇ ਕਹਿੰਦਾ ਨਾ ਜੀ, ਗੋਲੇ ਫੋੜ ਰਹੇ ਆ ਗੋਲੇ।
ਗੋਲੇ ਸੋਹਣਾ ਸ਼ਬਦ ਯਾਰ, ਗੋਲੇ ਉਹ ਸਿੱਧਾ ਸਹੀ ਹੈ।
ਐਲ ਕਲਾ ਸ਼ਨੀ ਵਾਲ ਮੂੰਹ। ਬਸ 5-7 ਜ਼ੂਮ ਕਰ ਲੈ ਜ਼ੂਮ।
ਇਹ ਵੀਰੇ ਮੈਨੂੰ ਨਹੀਂ ਪਤਾ ਵੈਸੇ ਇਸ ਜਗ੍ਹਾ ਬਾਰੇ, ਮੈਨੂੰ ਲੱਗਦਾ ਪਰ ਇਹ ਪਾਰਟੀਸ਼ਨ ਤੋਂ ਪਹਿਲਾਂ ਦੀ ਹੈਗੀ ਜਗ੍ਹਾ, ਪੁਰਾਣੀ।
ਓਏ ਹੋਏ ਹੋਏ, ਮੋਰ ਮੋਰ, ਉਹ ਦੇਖੋ ਬੈਠਾ, ਆ ਦੇਖੋ ਬੈਠਾ ਮੋਰ।
ਗੋਰੇ ਮੋਰ ਹਨਾ, ਮੋਰ ਫਿਰਦਾ ਹੋਵੇ ਉਹ ਉੱਪਰ ਬੈਠਾ। ਹਾਂ, ਆ ਦੇ ਲੈਂਦਾ ਨਹੀਂ ਹੋਵੇ,
ਓਏ ਹੋਏ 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 ਹੋਏ, ਕਮਾਲ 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 ਕਮਾਲ। ਸਾਹਮਣੇ ਰਸਤਾ ਦਿਖਾ ਬਾਈ।
ਪੁਰਾਣੀ ਜਗ੍ਹਾ
ਆਏ ਹਾਏ ਹਾਏ ਹਾਏ, ਕੀ ਰਸਤਾ ਹੈ।
ਆ। ਦੇਖੋ ਰਸਤਾ ਦੇਖੋ।
ਹਾਂਜੀ ਬਾਪੂ ਜੀ, ਆ ਜਾਓ ਆ ਜਾਓ, ਉਵੇਂ ਉਵੇਂ ਹੀ ਆਵੇ। ਹੁਣ ਲੈ, ਹੁਣ ਤੁਸੀਂ ਕਹਿ ਐਨਕਾਂ ਵਾਲੀ ਹੁਣ ਤੁਸੀਂ ਨਾ, ਇਹ ਫਿਰ ਨਾ ਇਨਸਾਫੀ ਆ।
ਹੋਰ
ਚੱਲ ਜਾਓ ਬਲਿਆ। ਠੀਕ ਹੈ ਜੀ।
ਠੀਕ ਹੈ ਜੀ।
ਹੋਰ ਚਾਹ ਪਿਆਈਏ?
ਨਾ ਉਧਰ ਦੇਖੋ, ਉਧਰ ਉਧਰ ਬਾਬੇ ਦੀ ਬੋਦੀ।
ਬੋਧੀ।
ਓਏ ਤੇਰਾ ਨਾਲ ਹੀ ਕੈਮਰਾ ਆਉਣਾ।
ਬਹੁਤ ਵਧੀਆ ਗੱਲ ਆ, ਤੁਹਾਡਾ ਨਿੱਤ ਦਾ ਕੰਮ ਆ ਛੋਟੇ।
ਹਾਂਜੀ ਹਾਂਜੀ ਬਾਪੂ ਜੀ।
ਹਾਂਜੀ ਹਾਂਜੀ, ਹੋਰ ਚਾਹ ਪੀਈਏ ਵੀਰੇ?
ਨਾ ਜੀ ਨਾ, ਬਸ ਜੀ ਬਸ।
ਕਿਹੜੀ ਜਗ੍ਹਾ ਤੋਂ ਆ?
ਮੇਰਾ ਪਿੰਡ ਮਾਣੂਕੇ ਗੱਲ ਹੈ ਜੀ।
ਆਹ ਖੇਤਰ। ਹਾਂਜੀ, ਤੁਹਾਡੇ ਪਿੰਡ ਮੇਲਾ ਵੀ ਹੁਣ ਹੋ ਗਿਆ ਕਾਕੜੇ ਦਾ।
ਹਾਂ ਹਾਂਜੀ ਹਾਂਜੀ ਹਾਂਜੀ, ਕੱਕੜੇ ਦਾ। ਹਾਂਜੀ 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 ਹਾਂਜੀ।
ਅੱਛਾ, ਬਾਈ ਦਾ।
ਇਹ ਬਾਈ ਦਾ ਪਿੰਡ
ਮੈਂ ਫਿਰੋਜ਼ਪੁਰ ਤੋਂ, ਗੁਰੂਗੜ੍ਹ ਸਾਹਿਬ ਹਲਕਾ ਜੀ ਮੇਰਾ ਪਿੰਡ, ਮੇਰਾ ਸਾਡੇ ਕੋਲ।
ਫਿਰੋਜ਼ਪੁਰ। ਹਾਂਜੀ, ਫਿਰੋਜ਼ਪੁਰ ਤੋਂ।
ਫਿਰ ਤੁਸੀਂ ਆਹ ਨਾਟਕ ਨੂਟਕ ਜਾਂ ਬਹੁਤ ਵਧੀਆ ਛੋਟੇ ਭਾਈ।
ਹਾਂਜੀ ਹਾਂਜੀ, ਨਾਟਕ ਕਰਦੇ ਆ ਜੀ। ਹਾਂਜੀ ਹਾਂਜੀ ਹਾਂਜੀ।
ਹੋਰ ਰੋਟੀ ਦਾ ਵੇਲਾ
ਨਾ ਜੀ ਨਾ, ਬਸ ਬਸ, ਚੜ੍ਹਦੀ ਕਲਾ, ਧੰਨਵਾਦ।
ਆ ਜਿਹੜਾ ਬਾਪੂ ਦੀ ਰੀਲ ਬਣਾ ਲਈ, ਇਹ ਵਧੀਆ
ਹਾਂਜੀ
ਠੀਕ ਹੈ, ਠੀਕ ਹੈ।
ਚੰਗਾ।
ਪੱਕਾ ਜੀ। ਇਹ ਹੈ ਦੋਸਤੋ, ਵੇਖੋ ਪੰਜਾਬ ਹਨਾ। ਮੈਂ ਐਵੇਂ ਨਹੀਂ ਸੀ ਕਹਿੰਦਾ ਪੰਜਾਬ। ਉਹ ਮਾਸਟਰ ਦਾ ਹੀ ਫੋਨ ਆ ਗਿਆ ਤੇ ਇੱਕ ਮਿੰਟ।
ਹਾਂ,
ਇਹ ਨਾ ਪੰਜਾਬ ਆ, ਦੇਖੋ ਕੋਈ ਜਾਣ ਨਹੀਂ ਪਹਿਚਾਨ ਨਹੀਂ। ਕਹਿੰਦੇ ਰੋਟੀ ਦਾ ਵੇਲਾ ਹੋਇਆ ਪਿਆ, ਆ ਜਾਓ ਪ੍ਰਸ਼ਾਦੇ ਛਕਾਈਏ ਹਨਾ।
ਬਸ ਹਾਸਲ ਖੇਡ ਲੈ ਤੇ ਬਸ।
ਹਾਂ, ਇਹ ਪੰਜਾਬ ਆ। ਜੇ ਤੁਸੀਂ ਇੱਕ ਬੰਦੇ ਨੂੰ ਰਸਤਾ ਪੁੱਛੋਗੇ ਨਾ ਤੇ ਤੁਹਾਨੂੰ 10 ਜਣੇ ਦੱਸਣਗੇ।
ਹਾਂ, ਦੱਸ ਸਰ
ਤੇ ਨਹੀਂ ਦੱਸਦਾ ਹੈਗਾ। ਇੱਥੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆ ਜੀ।
ਚੱਕ ਦਾ ਪੁਲ ਕਿੱਥੇ? ਚੱਕ ਦਾ ਪੁਲ ਜੀ।
ਆਹ ਲਓ, ਆਹ ਦੇਖੋ ਸਾਨੂੰ ਸਾਸਤੀ ਮਿਲ ਗਏ।
ਓਕੇ ਜੀ। ਹਾਂ, ਉਹ ਅਸੀਂ ਇੱਕ ਬੰਦੇ ਨੂੰ ਪੁੱਛਿਆ ਕਿ ਮੋਟਰਸਾਈਕਲ ਤੇ ਬਜ਼ੁਰਗ ਜਾ ਰਿਹਾ ਸੀ, ਕਹਿੰਦਾ ਆ ਜਾਓ ਆ ਜਾਓ, ਕਹਿੰਦਾ ਮੇਰੇ ਮਗਰ ਆ ਜਾਓ, ਕਹਿੰਦਾ ਆ ਜਾਓ।
ਇਹਨਾਂ ਨੂੰ ਦੂਜੇ ਨੇ ਸੁਣ ਲਿਆ, ਕਹਿੰਦੇ ਆ ਜਾਓ ਮੇਰੇ ਮਗਰ ਆ ਜਾਓ। ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ,
ਸਕੂਲ ਇੱਧਰ ਹੀ ਆ ਜੀ ਸਕੂਲ?
ਹਾਂ ਹਾਂ, ਸਕੂਲ ਜਮਾ ਪੁਲ ਦੇ ਉੱਤੇ ਹੀ ਆ।
ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਜੀ।
ਕਿਉਂ ਵੀਰੋ, ਇਹਨੂੰ ਕਹਿੰਦੇ ਆ ਪੰਜਾਬ।
ਚਲੋ ਜੀ।
ਹਾਂ, ਕਿਉਂ ਬਣਦੀ ਨਾ ਗੱਲ? ਦੇਖ ਲਓ, ਉਹ ਕਹਿੰਦਾ ਅੱਗੇ ਆਊ ਚੱਕ ਦਾ ਪੁਲ, ਸਕੂਲ ਜਮਾ ਉੱਤੇ ਹੀ ਆ। ਠੀਕ ਹੈ ਵੀਰੋ, ਅੱਗੇ ਤੁਹਾਨੂੰ ਮਿਲਾਉਣੀ ਆ ਸਕੂਲ ਤੇ ਚੱਲ ਕੇ ਆਇਓ ਜੀ। ਸੰਤ ਬਾਬਾ ਈਸਰ ਦਾਸ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੋਮ।
ਈਸ਼ਰ ਸਿੰਘ।
ਆਸ ਨਹਿਰ ਨਹਿਰ ਨਹਿਰ, ਓਏ ਹੋਏ ਹੋਏ ਹੋਏ, ਦੇਖੋ ਵੀਰੋ, ਇਹ ਹੈ ਪੰਜਾਬ ਦਾ ਨਹਿਰ।
ਓਏ ਹੋਏ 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 ਹੋਏ,
ਲਓ ਜੀ, ਗੱਡੀ ਕਹਿੰਦੇ ਸਕੂਲ ਦੇ ਸਿੱਧੀ ਵਿੱਚ ਜਾਊਗੀ। ਹਾਂ, ਪਹਿਲੇ ਵਿਦਿਆ ਹੋਏ ਚਾਨਣ।
ਤਰਨਾ
ਕਿਆ ਬਾਤ ਆ, ਕਿਆ ਬਾਤ, ਕਿਆ ਬਾਤ, ਮਹਾਰਾਜ ਮਹਾਰਾਜ, ਬਹੁਤ ਸੋਹਣਾ ਸਕੂਲ ਹੈ ਯਾਰ, ਕਿਆ ਬਾਤ ਆ। ਰਵੀਨ ਬਿਲਕੁਲ, ਹਾਂ ਯਾਰ, ਕੈਮਰਾ, ਬਹੁਤ ਸੋਹਣਾ ਸਕੂਲ ਆ, ਬਹੁਤ ਸੋਹਣਾ ਸਕੂਲ ਆ। ਗੱਡੀ ਦੇ ਰੂਹ ਖੁਸ਼ ਹੋ ਗਈ ਸਕੂਲ ਦੇਖ ਕੇ ਹੈ, ਸੌ ਰੱਬ ਦੀ ਚੇਂਜ ਨਾ ਸਕੂਲ।
ਕੀ ਹਾਲ ਹੈ ਇਹੀ ਗੱਲ।
ਇੱਕ ਤਾਂ ਵਿਊ ਹਨਾ, ਨੇਚਰ ਇੰਨਾ ਸੋਹਣਾ।
ਇਹ ਓਪਨ ਏਅਰ ਥੀਏਟਰ ਹੈ ਜੀ, ਕਰਮ ਸਿੰਘ ਮਾਨ। ਸਾਰੇ ਉਹ ਬਹਿ ਗਏ ਨੇ। ਪਿੱਛੇ ਦੇਖੋ ਵਿਸ਼ਾਲ ਵ੍ਰਿਕਸ਼, ਕਿੰਨਾ ਵੱਡਾ ਬੋਹੜ ਹੈ, ਹਲੇ ਕਿੰਨੇ ਕਿੰਨੇ ਸਾਲ ਪੁਰਾਣਾ ਹੋਣਾ।
ਪਰਲੇ ਪਾਸੇ ਨਹਿਰ ਆ, ਬਣਾਈਏ
ਹਾਂ
ਆ ਲੈ ਨੂੰ ਬੱਚਿਆਂ ਨੂੰ। ਚੜ੍ਹਦੀ ਕਲਾ ਜਾਓ, ਪੜਦੇ ਹੁੰਦੇ ਆ ਨਾ ਕਰੀ ਆਏ ਕਹਿੰਦੇ ਨਹੀਂ ਜੀ, ਸੱਚ ਬੋਲਦਾ।
ਲਾ ਲਿਆ ਰੱਟਾ? ਨਹੀਂ ਜੀ, ਨਹੀਂ ਜੀ,
ਕਿਉਂ ਫਸਾ ਲਿਆ ਨਾ, ਅਸੀਂ ਐਂ ਫਸਾ ਲੈਂਦੇ ਆਂਗੇ। ਸੋ ਮੈਨੂੰ ਇੱਕ ਨਾ ਗੱਲ ਬਹੁਤ ਸੋਹਣੀ ਲੱਗੀ ਕਿ ਤੁਹਾਡੇ ਜਿਹੜੇ ਟੀਚਰ ਆ ਨਾ, ਉਹ ਵੀ ਤੁਹਾਡੇ ਵਰਗੇ ਆ, ਬੱਚਿਆਂ ਵਰਗੇ। ਦੇਖੋ ਤੁਹਾਡੇ ਨਾਲ ਬੈਠੇ ਹੈਗੇ ਹਨਾ। ਮੈਂ ਸਾਰਿਆਂ ਦੇ ਨਾਂ ਨਹੀਂ ਜਾਣਦਾ, ਇਕੱਲੇ ਸਰ ਨੇ, ਧਰਮਿੰਦਰ ਸਰ, ਜਿਨ੍ਹਾਂ ਨੂੰ ਮੈਂ ਜਾਣਦਾ, ਜਿਹਨਾਂ ਦਾ ਨਾਮ ਜਾਣਦਾ ਹੈਗਾ। ਚਲੋ ਬਾਕੀ ਸਾਰਿਆਂ ਨਾਲ ਵਾਰਤਾਲਾਪ ਹੁੰਦੀ ਰਹੂ ਬਾਅਦ ਚੋਂ। ਪਹਿਲੀ ਗੱਲ ਤਾਂ ਤੁਹਾਡਾ ਸਕੂਲ ਬਹੁਤ ਸੋਹਣਾ ਹੈਗਾ, ਬਹੁਤ ਜ਼ਿਆਦਾ ਸੋਹਣਾ ਹੈਗਾ। ਸੋਹਣਾ ਲੱਗਦਾ ਨਾ?
ਹੈਗਾ ਨਾ।
ਜਿੱਥੇ ਹਰਿਆਲੀ ਆ ਨਾ, ਜ਼ਿਆਦਾ ਹਰਿਆਲੀ ਆ, ਕੁਦਰਤ ਉੱਥੇ ਹੀ ਆ। ਇਹਨੂੰ ਹੀ ਆਪਾਂ ਕੁਦਰਤ ਕਹਿ ਸਕਦੇ ਆਂਗੇ।
ਆਮ ਤੌਰ ਤੇ ਮੈਂ ਜਿੰਨਾ ਕੁ ਮੇਰਾ ਤਜਰਬਾ ਹੈ, ਨੁੱਕੜ ਨਾਟਕ ਮੈਂ ਮਲਟੀ ਕਰੈਕਟਰ ਨਹੀਂ ਦੇਖੇ। ਨੁੱਕੜ ਨਾਟਕਾਂ ਦੇ ਵਿੱਚ ਉਹੀ ਐਕਟਰ ਹੁੰਦੇ ਨੇ, ਤਿੰਨ ਚਾਰ ਐਕਟਰਾਂ ਦਾ ਇੱਕ ਤਰੀਕਾ ਹੁੰਦਾ ਕਿਸੇ ਗੱਲ ਨੂੰ ਕਹਿਣ ਦਾ, ਆਮ ਤੌਰ ਤੇ ਕਿਸੇ ਸਮਾਜਿਕ ਬੁਰਾਈ ਦੇ ਖਿਲਾਫ ਹੈ। ਤਾਂ ਇਹ ਵੀ ਸਮਾਜਿਕ ਬੁਰਾਈ ਦੇ ਖਿਲਾਫ, ਕਲਾਕਾਰ ਦੋ ਨੇ ਤੇ ਜਿਹੜਾ ਹੈਗਾ ਪਾਤਰ ਇਹਦੇ ਵਿੱਚ ਪੰਜ ਛੇ ਨੇ। ਪੰਜ ਛੇ ਪਾਤਰਾਂ ਦਾ ਦੋ ਐਕਟਰਾਂ ਵੱਲੋਂ ਜਿਹੜਾ ਨਿਭਾਅ ਹੈ, ਉਹ ਬਹੁਤ ਸ਼ਾਨਦਾਰ। ਸਭ ਤੋਂ ਵੱਡੀ ਗੱਲ ਇਹ ਹੈ। ਅਗਲੀ ਗੱਲ ਹੁੰਦੀ ਹੈ, ਜਿਹੜਾ ਦੇਖਣ ਵਾਲਾ ਜਦੋਂ ਕਰੈਕਟਰ ਤੋਂ ਕਰੈਕਟਰ ਬਦਲਦਾ ਹੈ, ਉਹਨੂੰ ਕਈ ਵਾਰੀ ਕੋਈ ਗੱਲ ਕਨਫਿਊਜ਼ਿੰਗ ਜਿਹੀ ਹੋ ਜਾਂਦੀ ਹੈ ਵੀ ਇਹ ਕਿਹੜਾ ਕਰੈਕਟਰ ਆ ਗਿਆ। ਮੇਰੇ ਖਿਆਲ ਦੇ ਵਿੱਚ ਜਦੋਂ ਕਰੈਕਟਰ ਤੋਂ ਕਰੈਕਟਰ ਚੇਂਜ ਹੋਇਆ, ਉਹ ਬਦਲਾਅ ਇੰਨਾ ਸੋਹਣਾ ਸੀ ਕਿ ਕਿਸੇ ਨੂੰ ਕੋਈ ਕਨਫਿਊਜ਼ਨ ਹੋਈ ਨਹੀਂ ਵੀ ਇਹ ਕਿਹੜਾ ਕਰੈਕਟਰ ਹੈ ਹੁਣ। ਤੇ ਸੋਹਣੀ ਗੱਲ ਇਹ ਹੈ। ਬਾਕੀ ਅਗਲੀ ਗੱਲ ਹੁੰਦੀ ਹੈ ਜ਼ੁਬਾਨ ਦੀ, ਡਾਇਲੌਗ ਦੀ। ਡਾਇਲੌਗ ਆਪਣੇ ਲੋਕਾਂ ਦੀ ਜ਼ਬਾਨ ਦਾ ਡਾਇਲੌਗ ਹੈ। ਜਿਸ ਤਰ੍ਹਾਂ ਅਸੀਂ ਬੋਲਦੇ ਹਾਂ, ਜਿਸ ਤਰ੍ਹਾਂ ਅਸੀਂ ਗੱਲਾਂ ਕਰਦੇ ਹਾਂ, ਕੋਈ ਕਿਤਾਬੀ ਜਿਹੀ ਕੋਈ ਗੱਲ ਨਹੀਂ ਸੀ। ਆਮ ਲੋਕਾਂ ਦੀ ਜਿਵੇਂ ਬੋਲਣ ਦਾ ਤਰੀਕਾ ਹੈ, ਖਾਸ ਤੌਰ ਤੇ ਮਾਲਵੇ ਦਾ, ਬਿਲਕੁਲ ਉਸੇ ਸਹੀ ਤਰੀਕੇ ਦੇ ਵਿੱਚ ਪੇਸ਼ਕਾਰੀ ਹੈ ਤੇ ਬੜੀ ਸ਼ਾਨਦਾਰ ਪੇਸ਼ਕਾਰੀ ਸੀ। ਅਗਲੀ ਗੱਲ, ਇਹ ਸਮੱਸਿਆ ਕੋਈ ਛੋਟੀ ਜਿਹੀ ਨਹੀਂ ਹੈਗੀ, ਕਾਫੀ ਲੰਮੇ ਸਮੇਂ ਦੀ ਆ, ਕਾਫੀ ਵੱਡੀ ਆ। ਤੇ ਇਹਦੇ ਤੇ ਸਭ ਤਰ੍ਹਾਂ ਦੀ ਇਹ ਆ ਕਿ ਇਹਦੇ ਤੇ ਕੋਈ ਵੀ ਕੇਸ ਸਟੱਡੀ ਰਿਸਰਚ ਬੇਸਡ ਹਾਲੇ ਤੱਕ ਨਹੀਂ ਹੋਈ। ਬੇਸ਼ੱਕ ਇਹਨੂੰ ਖਤਮ ਕਰਨ ਦੀਆਂ ਜਾਂ ਹੋਰ ਜਿਹੜੀਆਂ ਚੀਜ਼ਾਂ ਨੇ, ਕਾਫੀ ਵੱਡੇ ਪੱਧਰ ਤੇ ਪੈਸੇ ਖਰਚੇ ਜਾ ਰਹੇ ਨੇ, ਪਰ ਹਾਲੇ ਤੱਕ ਵੀ ਜਿਹੜੀ ਇੱਕ ਸਹੀ ਤਰੀਕੇ ਰਿਸਰਚ ਹੋਣੀ ਚਾਹੀਦੀ ਸੀ ਕਿ ਵੀ ਇਹ ਹੋਏ ਸ਼ੁਰੂ ਕਿਉਂ ਹੋਏ, ਤੇ ਇਹਦੇ 'ਚ ਜਿਹੜੀਆਂ ਹੁਣ ਮੌਜੂਦਾ ਸੰਸਥਾਵਾਂ ਨੇ, ਸਕੂਲ ਨੇ, ਕਾਲਜ ਨੇ, ਯੂਨੀਵਰਸਿਟੀਆਂ ਨੇ, ਉਹਨਾਂ ਦਾ ਰੋਲ ਕੀ ਹੈ। ਅਸਲ ਦੇ ਵਿੱਚ ਇੱਥੇ ਮੈਨੂੰ ਐਂ ਲੱਗਦਾ, ਸਿਰਫ ਇੱਕੋ ਹੀ ਫੀਲਡ ਲੈਂਦੇ ਆਪਾਂ ਸਕੂਲਾਂ ਕਾਲਜਾਂ ਵਾਲਾ, ਸਕੂਲਾਂ ਕਾਲਜਾਂ ਦੇ ਪੱਧਰ ਦੀ ਪੜ੍ਹਾਈ ਦਾ ਇੱਕ ਤਰੀਕਾ ਜਿਹੜਾ ਹੈਗਾ ਨਾ, ਇੰਡੀਵਿਜੂਅਲ ਕੌਨਸ਼ੀਅਸਨੈਸ, ਉਸ ਨੇ ਵੀ ਨਸ਼ਿਆਂ ਨੂੰ ਵਧਾਇਆ। ਅਸਲ ਦੇ ਵਿੱਚ ਪੜ੍ਹਾਈ ਦਾ ਜਿਹੜਾ ਤਰੀਕਾ, ਜੇ ਇੰਡੀਵਿਜੂਅਲ ਪਰਸਨੈਲਿਟੀ ਆ ਜਿਹੜੀ, ਜਾਂ ਆਪਾਂ ਕਹਿੰਦੇ ਆ ਕਿ ਇੰਡੀਵਿਜੂਅਲ ਕਰੈਕਟਰ ਸਿਰਜਣ ਦੀ ਬਜਾਏ ਤੇ ਜੇ ਸੋਸ਼ਲ ਸੁਸਾਇਟੀ ਦੇ ਕਿਸੇ ਕਰੈਕਟਰ ਨੂੰ ਸਾਂਝੇ ਤੌਰ ਤੇ ਸਿਰਜਣ ਦੀ ਕੋਈ ਮੁਹਿੰਮ ਹੁੰਦੀ, ਤਾਂ ਸ਼ਾਇਦ ਨਸ਼ੇ ਘੱਟ ਹੁੰਦੇ, ਕਿਉਂਕਿ ਨਸ਼ਾ ਕਰਨ ਵਾਲਾ ਬੰਦਾ ਹਮੇਸ਼ਾ ਹੀ ਆਪਦੀ ਆਇਡੈਂਟੀਟੀ ਬਾਰੇ, ਆਪ ਦੀ ਵੱਧ ਉਮਰ ਦੀ ਉਹ ਆਇਡੈਂਟੀਟੀ ਆਪਦੇ ਚ ਸਥਾਪਿਤ ਕਰ ਲੈਂਦਾ। ਉਹਨੂੰ ਆਪਦੀ ਜਾਨ ਦਾ, ਉਹਨੂੰ ਆਪਦੀ ਤਾਕਤ ਦਾ, ਉਹਨੂੰ ਆਪਦੀ ਸਿਆਣਪ ਦਾ, ਕਿਸੇ ਵੀ ਚੀਜ਼ ਦਾ ਇੱਕ ਹੰਕਾਰ ਹੁੰਦਾ। ਉਸ ਹੰਕਾਰ ਨੂੰ ਪੱਠੇ ਪਾਉਣ ਖਾਤਰ ਉਹ ਇਸ ਤਰ੍ਹਾਂ ਦੇ ਨਸ਼ਿਆਂ ਦੀ ਵੱਧ ਵਰਤੋਂ ਕਰਨ ਲੱਗਦਾ। ਇਸੇ ਕਰਕੇ ਹੀ ਨਸ਼ੇ ਦੇ ਆਦੀ ਜਿਹੜੇ
ਆਰਾਮ ਨਾਲ।
ਇਹ ਸਕੂਲ ਦੀ ਖੂਬਸੂਰਤੀ ਦੇਖੋ ਤੁਸੀਂ। ਇੱਥੇ ਸਿਰਫ ਟੀਚਰ ਸਾਹਿਬਾਨ ਹੀ ਖੂਬਸੂਰਤ ਨਹੀਂ ਹੈ, ਸਕੂਲ ਹੀ ਬਹੁਤ ਖੂਬਸੂਰਤ ਹੈ। ਸਕੂਲ ਦਾ ਆਪਣਾ ਇੱਕ ਬਾਗ ਹੈ ਜਿਹਦੇ 'ਚ ਹਰ ਤਰ੍ਹਾਂ ਦੇ ਬੂਟੇ ਲੱਗੇ ਹੋਏ ਨੇ, ਇਵਨ ਫਲਾਂ ਵਾਲੇ ਬੂਟੇ ਲੱਗੇ ਹੋਏ ਨੇ।
ਇਹ ਬਰਨਾਲੇ ਚ ਇੱਧਰ। ਅੱਛਾ ਜੀ, ਜਿਹਨੂੰ ਜ਼ੀਰੋ ਲਾਈਨ ਕਹਿੰਦੇ ਤੇ ਉੱਤੇ ਬੈਠਾ।
ਜਮਾਂ ਐ ਪੂਰੀ।
ਉਹ ਨਾ ਆਵੇ ਨਾ ਸਰਕਾਰ ਸਕੂਲ ਦੇ ਸੰਗਣੀ।
ਤੋੜਨਾ ਤਾਂ ਦੂਰ ਦੀ ਗੱਲ ਆ, ਉੱਤਰ ਕੇ ਕਾਰ ਉੱਤੇ ਰੁਕਣੀ ਅਲਾਉਡ ਨਹੀਂ ਹੈ।
ਇਹਦਾ ਬੱਚਿਆਂ ਨੂੰ ਸ਼ਿਕੰਜਵੀ ਪਿਆਉਂਦੇ ਨੇ ਗਰਮੀਆਂ 'ਚ ਚੰਗੀ ਹੈ।
ਨਿੰਬੂਆਂ ਦਾ ਬਾਗ ਹੈ ਜੀ, ਨਿੰਬੂਆਂ ਦਾ ਇੰਨਾ ਜਦੋਂ ਨਾ
ਆਹ ਨਿੰਬੂਆਂ ਦਾ ਬਾਗ ਲੱਗਿਆ ਹੋਇਆ।
ਹਾਂ ਹਾਂਜੀ।
ਜਦੋਂ ਲੱਗੇ ਹੁੰਦੇ ਨੇ ਨਾ,
ਤਾਂ ਨਰਸਰੀ ਬਣਾ ਰੱਖੀ ਤੁਸੀਂ ਆਪ ਹੀ ਹਨਾ? ਲੈ ਦੇਖ ਆ ਇੰਦਰ, ਆਹ ਨਰਸਰੀ ਬਣਾ ਰੱਖੀ,
ਇਹ ਸਰ ਕੀ ਲਾਏ ਜੀ?
ਗੁਰੂ ਨਾਨਕ ਬਗੀਚੀ ਬਣਾਈ ਸੀ।
ਅੱਛਾ, ਇਧਰੋਂ ਪੁੱਛੋ ਸਰ ਤੇ।
ਗੁਰੂ ਨਾਨਕ ਬਗੀਚੀ। ਹਾਂਜੀ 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 ਹਾਂਜੀ।
ਇਹ ਜਿਹੜੀ ਬਗੀਚੀ ਤੁਹਾਨੂੰ ਦਿਖਾਈ ਹੈ, ਇਹਦਾ ਨਾਮ ਕੀ ਹੈ ਜੀ?
ਇਹ ਗੁਰੂ ਨਾਨਕ ਬਗੀਚੀ ਹੈ ਇਹਦਾ ਵੀਰੇ, ਤੇ ਇਹਦੇ ਚ ਹਰ ਤਰ੍ਹਾਂ ਦੇ ਤਕਰੀਬਨ ਦਰਖਤ ਲੱਗੇ ਨੇ।
ਹਾਂ, ਗੁਰੂ ਨਾਨਕ ਬਗੀਚੀ। ਕਿਆ ਬਾਤ ਹੈ,
ਆਜੋ ਆਪਾਂ ਚਲਦੇ ਚਲਦੇ ਕਰਦੇ ਹਨਾ।
ਆ ਅੱਗੇ ਹੈਗਾ ਆਪਣੇ ਲੱਗਿਆ ਹੋਇਆ ਬਗੀਚੀ।
ਕਮਾਲ ਕਮਾਲ ਕਮਾਲ।
ਸਹੀ ਹੈ ਜੀ।
ਕੰਬੀਨੇਸ਼ਨ ਆ ਜੀ ਸਾਰੇ ਟੀਚਰਾਂ ਦਾ, ਹਨਾ, ਸਾਰਿਆਂ ਦਾ ਮਤਲਬ ਕਿ ਵੀ ਇੱਕ ਦੂਜੇ ਨਾਲ ਲਗਾਵ ਆ, ਖਿੱਚ ਆ ਜਿਹੜੀ ਹਾਂ ਆਪਾਂ ਕੰਮ ਕਰਨਾ ਹਨਾ।
ਹੂੰ।
ਸਹੀ ਗੱਲ ਹੈ। ਇੱਕ ਨੇ।
ਆਹ ਸਾਡਾ ਵੀਰ ਨਿੰਬੂਆਂ ਦਾ ਬਾਗ ਆ, ਆਹ ਅੰਜੀਰਾਂ ਦਾ ਬਾਗ ਆ।
ਹਾਂ ਜੀ, ਉਹ ਦੇਖ ਕੇ ਆਇਆ। ਅੱਛਾ ਜੀ,
ਉਹ ਮੈਕਸ ਆਈ ਉਧਰ ਉੱਪਰ, ਉਹ ਸਾਰੇ ਫਰੂਟ ਹੀ ਉਧਰ।
ਅੱਛਾ ਜੀ,
ਆਹ
ਯਾ ਹਾਂਜੀ।
ਇਹ ਅੰਜੀਰਾਂ ਨੇ ਭਾਈ ਸਾਡੇ,
ਅੰਜੀਰਾਂ ਨੇ ਹੈਂ?
ਅੱਛਾ, ਅੰਜੀਰਾਂ,
ਅੰਜੀਰਾ ਲੈ ਦੇਖੋ, ਪੰਜਾਬ 'ਚ ਕਿਹੜੀ ਹੈ ਜਿਹੜੀ ਫਸਲ ਨਹੀਂ ਹੋ ਸਕਦੀ ਹੈ,
ਅੰਜੀਰ ਦਾ ਬਾਗ ਲੱਗਿਆ ਹੋਇਆ। ਫਲ ਵੀ ਲੱਗੇ ਜੀ।
ਅੰਜੀਰ।
ਅੰਜੀਰ ਲਾਈ ਹੋਈ ਹੈ।
ਆ ਲੱਗਿਆ, ਇਹ ਫਲ ਲੱਗਿਆ ਦੇਖੋ।
ਸਾਬਣ ਦੇ
ਆਹ ਫਲ ਵੀ ਲੱਗੇ ਜੀ। ਫਲ ਲੱਗਿਆ ਹੋਇਆ, ਆਹ ਫਲ ਲੱਗਿਆ ਹੋਇਆ ਨਾ, ਬਹੁਤ ਲੱਗਿਆ ਹੋਇਆ।
ਸਾਂਭਣ ਦੀ ਸਹੀ ਗੱਲ ਜੀ। ਹਾਂ ਹਾਂ, ਦੇਖ ਲਿਆ ਜੀ, ਮੈਂ ਆ ਗਿਆ। ਸਹੀ ਹੈ ਜੀ, ਅੰਜੀਰ।
ਇਹਨੂੰ ਕੋਈ ਹੈਗੀ ਆ, ਇਹਨੂੰ ਬਾਂਦਰ ਪੰਜ ਆ ਜਾਂ ਨਹੀਂ ਇਹਨੂੰ ਕਹਿੰਦੇ।
ਮੇਰੇ ਕੋਲ ਲਿਆ ਲੁਧਿਆਣੇ ਵਾਲੇ ਪਾਸੋਂ ਇੱਕ ਹੋਰ ਵੀ ਆ।
ਬਿਲਕੁਲ ਜੀ, ਬਿਲਕੁਲ। ਹੋਰ ਵੀ ਉੱਧਰ
ਇਹ ਤਾਂ ਪਿੰਡ ਦੇ ਬਹੁਤ ਵੱਡਾ ਪਰਿਵਾਰ ਹਨਾ, ਸਾਰਾ ਕਿੰਨਾ ਵਧੀਆ ਹੈ ਨਾ, ਸਾਰੇ ਨਾਲ ਲੱਗੇ ਨਾ, ਤਾਂ ਇਹ ਲੱਗਦਾ ਜੀ ਨਹੀਂ ਵੀ ਲਾਮਾ ਪਿੰਡਾਂ ਦੇ ਸਾਰੇ ਨੇ, ਐਂ ਲੱਗਦਾ ਜਿਵੇਂ ਇੱਕ ਪਰਿਵਾਰ ਹੁੰਦਾ।
ਸਰ ਤੁਹਾਨੂੰ ਦੇਖ ਕੇ ਮੈਨੂੰ ਏਦਾਂ ਫੀਲ ਆਇਆ ਜਿਵੇਂ ਕਾਲਜ ਹੀ ਨਹੀਂ ਆੜੀ ਹੁੰਦੇ ਸਾਰੇ ਤੁਰੇ ਫਿਰਦੇ ਆ, ਮੈਨੂੰ ਉਦਾਂ ਜਿਹਾ ਹੋ ਰਿਹਾ।
ਬਰਾਬਰ ਜਿਹੇ ਨਹੀਂ ਸਾਰੇ,
ਸਾਰੇ ਸਟੂਡੈਂਟ ਇਕੱਠੇ ਹੋਏ ਹੋਣ।
ਬਰਾਬਰ ਜੇ ਵੀ। ਹਾਂ, ਸਾਰੀ ਇੱਕ ਹੀ ਮਤਲਬ ਉਮਰ ਦੇ ਤਬਕੇ ਦੇ ਬਸ ਸਾਰੇ ਜਣੇ ਇਕੱਠੇ ਨੇ।
ਹਾਂਜੀ ਹਾਂ, ਸਾਰੇ।
ਸਾਰੀ ਗੱਲ
ਇਹ ਲਾਇਬ੍ਰੇਰੀ ਹੈ, ਨਾਲ ਹੀ ਸਾਇੰਸ ਬਲਾਕ। ਠੀਕ ਹੈ ਜੀ।
ਦੇਖਦਾ।
ਇਹ ਹੁਣ
ਹਾਂਜੀ, ਇਹ ਕਹਿ ਰਹੇ ਸੀ ਸੁਣਿਆ ਕਿ 45 ਲੱਖ ਦਾ ਪ੍ਰੋਜੈਕਟ ਹੈ।
ਹਾਂਜੀ।
ਇਹ ਸਾਇੰਸ ਲੈਬ ਹੈ ਜੀ, ਸਾਇੰਸ ਲੈਬ ਨੇ ਇੱਧਰ ਟੀਚਰ ਸਟੱਡੀ ਕਰ ਰਹੇ ਸੀ। ਠੀਕ ਹੈ, ਚਲੋ।
ਬਰਾਂਡਾ ਵਾਧੂ ਹੈ।
ਅੱਛਾ, ਇਹਦੇ ਪੈਸੇ ਨਹੀਂ ਆਏ ਸੀਗੇ?
ਨਹੀਂ ਜੀ।
ਆ ਵੀ ਚੀਜ਼ ਸਰ ਨੇ ਆਮ
ਉਸੇ ਖਰਚੇ ਚ
ਉਸੇ ਖਾਤੇ ਸੀ, ਪੈਸੇ ਵੱਧ ਗਿਆ। ਆਹ ਦੇਖੋ, ਰੈਂਪ ਹੈ ਨਹੀਂ ਸੀ ਵਿੱਚ, ਉਹਦੇ ਰੈਂਪ ਅਸੀਂ ਬਣਾਇਆ।
ਅੱਛਾ, ਰੈਂਪ ਵੀ ਬਣਿਆ ਹੋਇਆ।
ਪੌੜੀਆਂ ਹੈ ਨਹੀਂ ਸੀਗੀਆਂ, ਪੌੜੀਆਂ ਅਸੀਂ ਬਣਾਈਆਂ, ਕਿਉਂਕਿ ਇਹ ਬਿਲਡਿੰਗ ਗਰਾਊਂਡ ਤੇ ਬਣਨੀ ਸੀ।
ਅੱਛਾ ਜੀ, ਅੱਛਾ ਅੱਛਾ ਅੱਛਾ,
ਅਸੀਂ ਗਰਾਊਂਡ ਹੋਰ ਰੋਕਣਾ ਨਹੀਂ ਚਾਹੁੰਦੇ ਵੀ ਸਾਡੇ ਸਕੂਲ ਦੀ ਦਿੱਖ ਖਰਾਬ ਹੋ ਜੂ।
ਸਹੀ ਹੈ, ਸਹੀ ਹੈ।
ਹਾਂ,
ਹਾਂਜੀ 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 ਹਾਂਜੀ, ਠੀਕ ਹੈ, ਠੀਕ, ਬਿਲਕੁਲ
ਇਸ ਕਰਕੇ ਇਹਨੂੰ ਉੱਪਰ ਮਨਜ਼ੂਰੀ ਲੈ ਕੇ ਉੱਪਰ ਬਣਾ ਲਿਆ। ਉਹਦੇ ਨਾਲ ਪੌੜੀਆਂ ਦਾ ਖਰਚਾ ਵੱਧ ਗਿਆ। ਪੌੜੀਆਂ ਤੋਂ ਫਿਰ ਸਾਨੂੰ ਲੱਗਿਆ ਯਾਰ ਸਿਮਟਰੀ ਨਾ ਖਰਾਬ ਹੋ ਜਾਏ, ਸੋਹਣਾ ਲੱਗੂ ਦੋਨੇ ਪਾਸੇ। ਉਧਰ ਰੈਂਪ ਦਾ ਖਰਚਾ ਸੀ ਆਪ ਵਧਾ ਲਿਆ,
ਸਹੀ ਹੈ, ਸਹੀ ਹੈ, ਸਹੀ।
ਕੀ
ਇੱਧਰ ਰੈਂਪ ਦਾ।
ਜਿਹੜੀ ਚੀਜ਼ ਸਾਨੂੰ 10 ਰੁਪਏ ਅਸੀਂ 12 ਲਾਉਣੇ ਆ, ਇਹ ਨਹੀਂ ਹੈਗਾ ਵੀ 10 ਦੇ ਅਸੀਂ ਦੋ ਖਾ ਜਾਂਦੇ ਆ।
ਸੋਹਣੀ ਬਣ ਗਈ।
ਹਾਂਜੀ,
ਨਹੀਂ ਬਈ, ਦਿਖਦਾ ਉਹ
ਚੰਗੀ ਗੱਲ ਆ ਅਸਲ।
ਇਹ ਵੀ ਲੈਬ ਆ ਜੀ।
ਫਿਜ਼ਿਕਸ ਲੈਬ ਹੈ।
ਇਹ ਫਿਜ਼ਿਕਸ, ਕੈਮਿਸਟਰੀ, ਸਾਇੰਸ ਆਪਣੀ ਬਾਇਓ, ਤਿੰਨੇ ਲੈਬਾਂ ਇਕੱਠੀਆਂ ਨੇ।
ਓਕੇ ਜੀ, ਬਹੁਤ ਖੂਬਸੂਰਤੀ ਹੈ। ਤੁਸੀਂ ਤਾਂ ਖਾਸ ਕਰਕੇ ਤੁਹਾਡੇ ਤੋਂ ਪਹਿਲਾਂ ਪੜ੍ਹੇ, ਸਭ ਤੋਂ ਪਹਿਲਾਂ ਪੜ੍ਹੇ, ਤਾਂ ਉਦੋਂ ਤਾਂ ਸਕੂਲਾਂ 'ਚ ਆਹ ਚੀਜ਼ਾਂ ਤਾਂ ਅਸੀਂ ਦੇਖੀਆਂ ਨਹੀਂ ਆਪਾਂ, ਹਨਾ, ਇੰਨਾ ਮੇਨਟੇਨੈਂਸ ਹੈ।
ਬਿਲਕੁਲ ਬਿਲਕੁਲ। ਜਿਹੜੇ ਆਹ ਪੈਨਲ ਲੱਗੇ ਨੇ ਜੀ, ਇਹ ਦੂਜੇ 100 ਸਾਲ ਤੋਂ ਲੱਗਦੇ ਨੇ।
ਹਾਂਜੀ ਹਾਂਜੀ ਹਾਂਜੀ,
ਇਹ ਵਿੱਚ ਇਹਨੂੰ ਬਲੈਕ ਬੋਰਡ ਦੇ ਤੌਰ ਤੇ ਵੀ ਯੂਜ਼ ਕਰ ਸਕਦੇ ਹਾਂ।
ਉਹ ਹਾਂ, ਓਕੇ, ਸਮਾਰਟ ਹੈ।
ਐਂਡਰੋਇਡ ਆ ਇਹ, ਜੋ ਮਰਜ਼ੀ, ਵਾਈਫਾਈ ਸਭ ਕੁਝ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਬਹੁਤ ਵਧੀਆ।
ਇਹ ਬਾਇਓ ਲੈਬ ਹੈ।
ਇਹ ਬਾਇਓ ਲੈਬ, ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਇਹ ਬਾਇਓ ਲੈਬ।
ਉਹ ਸਟੈਚੂ ਦੇ ਥੱਲੇ ਰੱਖੇ ਹੋਏ ਆ, ਉੱਥੇ ਰੱਖਾਂਗੇ। ਮੈਂ ਕੁੜੀਆਂ ਦਾ ਕੰਮ ਸਾਰਾ ਦੇ ਮਾਰ ਸਾਹਿਬ
ਹਾਂ, ਸਭ ਦੇ ਸੀ।
ਨਹੀਂ ਨਹੀਂ, ਉਹ ਮੰਨ ਕੇ ਲੁਧਿਆਣੇ ਦਾ, ਮੇਰਾ ਨਾਮ ਮੋਦੀ ਹੈ।
ਇਹਦੇ ਤੇ YouTube ਚਲਾ ਕੇ ਸਮਾਰਟ ਟੀਵੀ ਹੈ, ਸਟੱਡੀ ਵੀ ਕਰਾਉਂਦੇ ਆ ਤੇ ਬੱਚਿਆਂ ਨੂੰ ਅੱਛੀ ਐਕਟੀਵਿਟੀ ਭੰਗੜਾ। ਮੈਮ ਕਹਿ ਰਹੇ ਕਿ 15 ਅਗਸਤ ਲਈ ਅਸੀਂ ਤਿਆਰ ਕਰ ਰਹੇ ਹਾਂ। ਇੱਥੋਂ ਦੇਖ ਕੇ ਬੱਚੇ ਜੋ ਕੋਰੀਓਗ੍ਰਾਫੀ ਹੈ ਉਹਨੂੰ ਕਾਪੀ ਕਰਕੇ ਤੇ 15 ਅਗਸਤ ਤੇ ਪਰਫਾਰਮੈਂਸ ਦੇਣਗੇ। ਆ ਬੱਚੇ ਨੇ ਸਾਰੇ। ਹਾਂ ਵੀ ਕਰਨਾ ਭੰਗੜਾ ਫਿਰ? ਪਹਿਲੀ ਵਾਰ ਕਰ ਰਹੇ ਹੋ? ਕਰਿਆ ਹੋਇਆ ਪਹਿਲਾਂ? ਚਲੋ ਜੀ, ਵਧੀਆ ਵਧੀਆ।
ਸਾਡਾ ਨਾਲ
ਇਹ ਸਟਾਫ ਰੂਮ ਹੈ ਜੀ,
ਐਸੇ ਬਾਥਰੂਮ ਵੀ।
ਅਟੈਚ ਵਾਸ਼ਰੂਮ ਨੇ, ਮੇਲ ਐਂਡ ਫੀਮੇਲ। ਇਹ ਆਪਣੇ ਆਪਣੇ ਲੋਕਰ ਨੇ ਇਹਨਾਂ ਦੇ ਟੀਚਰ ਸਾਹਿਬਾਨ ਦੇ, ਜਿਹਦੇ 'ਚ ਆਪਣੇ ਇਹ ਫਾਈਲਾਂ, ਸਮਾਨ ਜੋ ਵੀ ਹੈ। ਵਾਹ ਜੀ,
ਜਿੰਮ ਕਰਕੇ ਬਣਾਇਆ।
ਲੱਗਦਾ ਨਹੀਂ ਵੀ ਇੱਥੇ ਸਟਾਫ ਰੂਮ ਹੋਊਗਾ।
ਇਹ ਸਾਡੇ ਓਲਡ ਸਟੂਡੈਂਟ ਸੀਗੇ ਜੀ, ਭੀਮ ਰਾਜ ਬਾਂਸਲ ਤੇ ਸੁਰਿੰਦਰ ਭੁੰਜਲ।
ਅੱਛਾ ਜੀ, ਓਕੇ ਜੀ, ਓਕੇ ਓਕੇ।
ਉਹਨਾਂ
ਲਓ ਜੀ, ਆਹ ਦੇਖੋ ਜੀ ਸਰ, ਇਹ ਆਡੀਟੋਰੀਅਮ ਹੈ, ਕਿੰਨਾ ਹੀ ਖੂਬਸੂਰਤ। ਮੈਂ ਇੱਕ ਕਿਹਾ ਸੀਗਾ ਕਿ ਐਂ ਲੱਗਦਾ ਜਿਵੇਂ ਰਾਜ ਸਭਾ ਦੀ ਉਹ ਵਾਲਾ ਸਟਾਫ ਰੂਮ ਹੁੰਦਾ, ਪਰ ਆ ਉਹਨਾਂ ਨੇ ਟੀਚਰ ਸਾਹਿਬਾਨਾਂ ਨੇ ਇਹ ਵੀ ਦਿਖਾ ਦਿੱਤਾ।
ਸਾਡੇ ਹਰ ਮਹੀਨੇ 15 ਦਿਨਾਂ ਬਾਅਦ ਹੁੰਦਾ ਕਿ ਬੱਚਿਆਂ ਨੂੰ ਜਿਹੜੀ ਪਾਠ ਕਰਨ ਦੇ ਨਾਲ ਨਾਲ, ਸਕੂਲੀ ਰਵਾਇਤੀ ਪੜ੍ਹਾਈ ਦੇ ਨਾਲ ਨਾਲ ਉਹਨਾਂ ਨੂੰ ਓਵਰਆਲ ਵੱਖ-ਵੱਖ ਵਿਸ਼ਿਆਂ ਬਾਰੇ ਵੀ ਜਾਣਕਾਰੀ ਦਿੱਤੀ ਜਾਵੇ, ਤਾਂ ਕਿ ਉਹਨਾਂ ਦੀ ਜਿਹੜੀ ਸ਼ਖਸੀਅਤ ਆ ਉਹਦੇ ਵਿੱਚ ਹੋਰ ਨਿਖਾਰ ਆਵੇ, ਉਹਨਾਂ ਨੂੰ ਸ਼ੌਂਕ ਪੈਦਾ ਹੋਵੇ ਅੱਗੇ ਆਪ ਪੜ੍ਹਨ, ਆਪ ਵੱਡੇ ਬੰਦਿਆਂ ਨੂੰ ਸੁਣਨ ਤੇ ਹੋਰ ਅੱਗੇ ਵਧਣ। ਉਹਦੇ ਲਈ ਅਸੀਂ ਸਾਡਾ ਇਹ ਆਡੀਟੋਰੀਅਮ ਹਾਲ ਹੈ, ਇਹ ਬਣਵਾਇਆ ਹੋਇਆ, ਤੇ ਇਹਦੇ 'ਚ ਫਿਰ ਅਸੀਂ ਹਰ 15 ਦਿਨਾਂ ਬਾਅਦ, ਮਹੀਨੇ ਬਾਅਦ ਕਿਸੇ ਨਾ ਕਿਸੇ ਵੱਡੇ ਵਿਦਵਾਨ ਨੂੰ, ਯੂਨੀਵਰਸਿਟੀ ਪੱਧਰ ਦੇ ਬੰਦੇ ਸਾਡੇ ਕੋਲੇ ਆਉਂਦੇ ਜਾਂਦੇ ਰਹਿੰਦੇ ਆ, ਤੇ ਉਹਨਾਂ ਨਾਲ ਸਾਡਾ ਰਾਬਤਾ ਤੇ ਅਸੀਂ ਬੁਲਾ ਕੇ ਫਿਰ ਉਹਨਾਂ ਬੱਚਿਆਂ ਦੇ ਰੂਬਰੂ ਕਰਾਉਂਦੇ ਹਾਂ ਜੀ।
ਹਾਂਜੀ, ਬਹੁਤ ਵਧੀਆ, ਬਹੁਤ ਖੂਬਸੂਰਤ।
ਤੇ ਕੋਈ ਹਿਸਟਰੀ ਦੇ ਵੀ ਬੰਦੇ ਆਉਂਦੇ ਨੇ ਸਾਡੇ ਕੋਲੇ, ਪੋਲੀਟੀਕਲ ਸਾਇੰਸ ਤੇ ਵੀ ਆਉਂਦੇ ਨੇ, ਜਾਂ
ਵਾਹ,
ਸਮਝ ਗਏ, ਰਿਸਰਚ ਸਕਾਲਰ ਕਹਿ ਲਓ ਜਾਂ ਮਤਲਬ ਹਨਾ ਡਾਕਟਰੇਟ।
ਆਪਾਂ ਜਨਰਲ ਕਿਸੇ, ਹਾਂਜੀ, ਜਨਰਲ ਚਲੰਤ ਚਲੰਤ ਮੁੱਦਿਆਂ ਤੇ ਵੀ ਅਸੀਂ ਵੰਡ ਤੇ ਵੀ ਕਰਵਾਇਆ ਹੋਇਆ।
ਜੀ ਜੀ, ਤੁਸੀਂ ਬੇਸਿਕਲੀ ਉੱਚਤਮ ਵਿੱਦਿਆ ਜਿਹੜੀ ਹੈਗੀ ਹੈ ਯੂਨੀਵਰਸਿਟੀ ਦੀ, ਜੇ ਉਹ ਤੁਸੀਂ ਉਪਰਾਲਾ ਸਾਰਾ ਇੱਥੇ ਕੀਤਾ ਹੈ।
ਜੀ, ਉਹ ਅਸੀਂ ਇੱਥੇ ਕੀਤਾ ਹੋਇਆ।
ਬੇਸਿਕਲੀ ਕਾਨਫਰੰਸ ਆ, ਮੈਂ ਚਲੋ ਯੂਨੀਵਰਸਿਟੀ ਤੋਂ ਪੜ੍ਹਿਆ ਤਾਂ ਉੱਥੇ ਦੇਖਿਆ ਨੇ ਮੈਂ, ਰਿਸਰਚ ਹੁੰਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ
ਆਪਣੇ ਪੰਜਾਬ 'ਚ ਜਿਹੜੇ ਨਹਿਰਾਂ ਵਗਦੀਆਂ ਸੀ ਜਾਂ ਸਾਰੇ ਖਤਮ ਹੋ ਗਈਆਂ, ਉਹਨਾਂ ਤੇ ਰਿਸਰਚ ਹੁੰਦੀ ਹੈ ਅੱਡ ਅੱਡ ਚੀਜ਼ਾਂ ਤੇ।
ਬਿਲਕੁਲ ਬਿਲਕੁਲ।
ਤੁਸੀਂ ਸਾਰਾ ਕੁਝ ਇੱਥੇ ਹੀ ਬੱਚਿਆਂ ਨੂੰ ਅੱਜ ਤੋਂ ਦੇਣਾ ਹੀ ਸ਼ੁਰੂ ਕਰ ਦਿੱਤਾ ਹੈ।
ਉਹ ਸਾਡਾ ਹਾਂਜੀ ਇੱਥੇ ਬਿਲਕੁਲ। ਸਾਡੇ ਕੋਲ ਡਾਕਟਰ ਸੁਰਜੀਤ ਪਾਤਰ, ਜਿਹੜੇ ਆਪਣੇ ਹਰਭਜਨ ਹਲਵਾਰਵੀ ਜੀ ਨੇ, ਉਹ ਕੀ ਨੇ ਦੂਸਰੇ ਆਪਣੇ ਕੀ ਹਰਪਾਲ ਸਿੰਘ ਪੰਨੂ ਸਾਹਿਬ, ਇਸ ਤਰ੍ਹਾਂ ਦੇ ਬੰਦੇ, ਡਾਕਟਰ ਸੁਰਜੀਤ ਸਿੰਘ ਯੂਨੀਵਰਸਿਟੀ ਦੇ ਸਾਡੇ ਕੋਲੇ ਸਾਰੇ ਹੀ ਉਹ ਇੱਥੇ ਮੰਨ ਲਓ ਕਿ ਆ ਕੇ ਗਏ ਹੋਏ ਨੇ,
ਸਹੀ ਹੈ। ਅੱਛਾ ਜੀ, ਅੱਛਾ ਜੀ, ਪੰਨੂ ਸਾਹਿਬ, ਅੱਛਾ ਜੀ, ਸੁਰਜੀਤ ਸਿੰਘ ਜੀ, ਆਏ ਹੋਏ ਬਰਾਜੇ ਹੋਏ। ਜੀ ਜੀ ਜੀ,
ਮਹੀਨੇ 'ਚ ਇੱਕ ਦੋ ਫੰਕਸ਼ਨ ਹੁੰਦੇ ਰਹਿੰਦੇ ਤੁਹਾਡੇ, ਕੋਈ ਨਾ ਕੋਈ ਐਕਟੀਵਿਟੀ ਹੁੰਦੀ ਰਹਿੰਦੀ ਹੈ।
ਹੁੰਦੇ ਰਹਿੰਦੇ ਨੇ। ਹਾਂਜੀ, ਵੱਖ-ਵੱਖ ਸਕਾਲਰ ਅਸੀਂ ਬਣਾਉਂਦੇ ਰਹਿੰਦੇ ਹਾਂ ਵੱਖ-ਵੱਖ ਵਿਸ਼ਿਆਂ ਦੇ ਸੰਬੰਧਿਤ।
ਸਰਜੀਤ ਪਾਤਰ ਸਾਹਿਬ ਅੱਜ ਤੱਕ ਕਿਸੇ ਸਕੂਲ 'ਚ ਨਹੀਂ ਗਏ ਤੇ ਸਾਡਾ ਸਕੂਲ ਉਹ ਆ ਜਿੱਥੇ ਸਰਜੀਤ ਪਾਤਰ ਸਾਹਿਬ ਆਏ ਦੇ ਆ।
ਕਿਆ ਬਾਤ ਹੈ, ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਉਹ ਅਜੇ ਤੱਕ ਕਿਸੇ ਸਕੂਲ 'ਚ ਨਹੀਂ ਗਏ ਜੀ। ਤੇ ਸਾਨੂੰ ਇਹ ਵੀ ਮਾਣ ਆ ਸਾਡੇ ਸਕੂਲ ਦਾ।
ਬਹੁਤ ਵਧੀਆ, ਬਹੁਤ ਵਧੀਆ, ਅੱਛੀ ਗੱਲ ਹੈ, ਤੁਸੀਂ ਖਿੱਚ ਕੇ ਲੈ ਆਏ ਉਹਨਾਂ ਨੂੰ।
ਹਾਂਜੀ।
ਸਹੀ ਗੱਲ ਹੈ, ਠੀਕ ਹੈ ਜੀ, ਪ੍ਰਾਪਤੀ ਹੈ ਸਾਰੀ।
ਇਹ ਪ੍ਰਾਪਤੀ ਹੈ ਜੀ।
ਇਹ ਸਾਰੀ ਜਿਹੜੀ ਹੈ ਪੁਰਾਣੀ ਬਿਲਡਿੰਗ ਹੈ, ਤੁਸੀਂ ਦੇਖ ਸਕਦੇ ਹੋ। ਤੇ ਤੁਸੀਂ ਨਵੀਂ ਬਿਲਡਿੰਗ ਵੀ ਦੇਖੀ ਹੈ। ਆ ਦੇਖਿਓ, ਇੱਕਦਮ ਨਵੀਂ ਬਿਲਡਿੰਗ ਸ਼ੁਰੂ ਹੋ ਰਹੀ ਹੈ। ਇਹ ਉਹੀ ਸਟਾਫ ਰੂਮ ਹੈ, ਇੱਧਰੋਂ ਸ਼ੁਰੂ, ਇੱਕ ਦੋ ਕਮਰੇ ਨੇ ਇਹਦੇ।
ਹਾਂਜੀ ਸਰ, ਇਹ ਲਾਇਬ੍ਰੇਰੀ ਹੈ ਜੀ?
ਲਾਇਬ੍ਰੇਰੀਆਂ ਸਾਡੇ ਕੋਲ ਦੋ ਹੈ ਜੀ।
ਅੱਛਾ, ਲਾਇਬ੍ਰੇਰੀ ਦੋ ਆ, ਕੀ ਬਾਤ।
ਓਕੇ ਜੀ।
ਇੱਕ ਲਾਇਬ੍ਰੇਰੀ ਤਾਂ ਸਾਡੇ ਕੋਲ ਜਿਹੜੀ ਸਰਕਾਰੀ ਹੈ।
ਠੀਕ ਹੈ।
ਅੱਛਾ, ਇੱਕ ਚੀਜ਼ ਨੋਟ ਕੀਤੀ,
ਉਹ ਤਾਂ
ਉਹ ਲਿਖਿਆ ਹੋਇਆ, ਬਹੁਤ ਵਧੀਆ।
ਲਾਇਬ੍ਰੇਰੀ।
ਇੱਕ ਤਾਂ ਜੀ ਜਿਹੜੀ ਸਰਕਾਰੀ ਲਾਇਬ੍ਰੇਰੀ ਹੈ, ਉਹ ਤਾਂ ਐਸੇ ਬਿਲਡਿੰਗ ਦੇ ਵਿੱਚ ਲਾਸਟ ਤੇ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਹੈਗੀ ਪ੍ਰਾਈਵੇਟ ਲਾਇਬ੍ਰੇਰੀ। ਇਹਦਾ ਇਤਿਹਾਸ ਕੀ ਹੈ? ਇਹ ਇੱਥੇ ਚੱਕ ਭਾਈ ਕਾ ਪਿੰਡ ਨਾਲ ਹੀ, ਲੁਧਿਆਣਾ ਜ਼ਿਲ੍ਹੇ ਦਾ ਇੱਥੋਂ ਪਹਿਲਾ ਪਿੰਡ, ਉੱਥੋਂ ਦੇ ਡਾਕਟਰ ਅਮਰਜੀਤ ਸਿੰਘ ਨੇ PAU ਦੇ ਵਿੱਚੋਂ ਅੰਗਰੇਜ਼ੀ ਦੇ ਪ੍ਰੋਫੈਸਰ ਰਿਟਾਇਰਡ ਨੇ।
ਹਾਂਜੀ।
ਅੱਛਾ ਜੀ।
ਉਹਨਾਂ ਨੇ ਆਪਣੇ ਮਾਤਾ ਪਿਤਾ ਦੀ ਯਾਦ ਦੇ ਵਿੱਚ ਸੁੰਦਰ ਯਾਦਗਾਰੀ ਲਾਇਬ੍ਰੇਰੀ ਆਪਣੇ ਪਿੰਡ ਬਣਾਈ ਹੋਈ ਸੀਗੀ। ਹੁਣ ਪਿੰਡਾਂ 'ਚ ਤੁਹਾਨੂੰ ਪਤਾ ਹੀ ਹੈ ਵੀ ਐਡਾ ਕੋਈ ਪੜ੍ਹਨ ਲਿਖਣ ਵਾਲਾ ਮਾਹੌਲ ਹੀ ਖਤਮ ਹੋਇਆ ਪਿਆ। ਉੱਥੇ ਉਹ ਉਰੇ ਆਏ ਤੇ ਉਹਨਾਂ ਨੇ ਬਾਸਕਟਬਾਲ ਗਰਾਊਂਡ, ਬਾਸਕਟਬਾਲ ਐਸੋਸੀਏਸ਼ਨ ਇੰਡੀਅਨ ਜਿਹੜੀ ਹੈਗੀ, ਉਹਦੇ ਤੋਂ ਬਣਵਾ ਕੇ ਦਿੱਤਾ ਸੀ ਸਾਨੂੰ।
ਜੀ।
ਇੱਥੋਂ ਦੇ ਓਲਡ ਸਟੂਡੈਂਟ ਨੇ ਉਹ। ਸਕੂਲ ਦੇਖਣਾ, ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ, ਸਾਨੂੰ ਕਿਤਾਬਾਂ ਕਤੂਬਾਂ ਬਾਰੇ ਗੱਲਾਂ ਬਾਤਾਂ ਚੱਲੀਆਂ ਤੇ ਕਹਿੰਦੇ ਯਾਰ ਤੁਸੀਂ ਵੀ ਯਾਰ ਸ਼ੌਂਕੀ ਜਿਹੇ ਲੱਗਦੇ ਹੋ, ਆਇਓ ਕਦੇ ਮੇਰੀ ਲਾਇਬ੍ਰੇਰੀ ਦੇਖ ਕੇ ਆਇਓ।
ਅੱਛਾ ਜੀ। ਅੱਛਾ ਜੀ।
ਅਸੀਂ, ਮੈਂ ਤੇ ਇਹ ਆਪਣੇ ਸਰ ਬਬਲਜੀਤ ਸਿੰਘ, ਅਸੀਂ ਇੱਥੋਂ ਬੈਠੇ ਬੈਠੇ ਚੱਲ ਜਾ ਪੀੜ ਜਾ ਵਿਹਲਾ ਚੱਲੀਏ।
ਸਹੀ ਹੈ।
ਅਸੀਂ ਚੱਕ ਭਾਈ ਕੇ ਉਹਨਾਂ ਦੇ ਪਿੰਡ ਚਲੇ ਗਏ। ਉਹ ਲਾਇਬ੍ਰੇਰੀ ਤੇ ਉਹਨਾਂ ਨੇ ਇੱਕ ਮੁੰਡਾ ਰੱਖਿਆ ਹੋਇਆ ਪਿੰਡੋਂ ਹੀ, ਉਹ ਬਸ ਵਿਚਾਰਾ ਜਿੰਦਾ ਲਾ ਦਿੰਦਾ, ਖੋਲ੍ਹ ਦਿੰਦਾ, ਝਾੜੂ ਪੋਚਾ ਕਰ ਦਿੰਦਾ, ਅਦਰਵਾਈਜ਼ ਕੱਖ ਨਹੀਂ। ਆਹ ਲੋਹੇ ਦੇ ਰੈਕਾਂ 'ਚ ਕਿਤਾਬਾਂ ਪਈਆਂ, ਏਡੀ ਏਡੀ ਮਿੱਟੀ ਚੜ੍ਹੀ ਹੋਈ, ਜਾਣੀ ਕਿ ਦੇਖ ਕੇ ਮਨ ਖਰਾਬ ਹੋ ਗਿਆ ਯਾਰ ਵੀ ਏਡਾ ਮਾੜਾ ਹਾਲ।
ਅੱਛਾ ਜੀ।
ਸਾਨੂੰ ਹੁਣ ਸ਼ੌਂਕ ਆ ਕਿਤਾਬਾਂ ਦਾ।
ਅੱਛਾ ਜੀ।
ਅਸੀਂ ਕਹਿੰਦੇ ਕੋਈ ਉਹਨਾਂ ਨਾਲ ਗੱਲ ਕਰਾਂਗੇ ਡਾਕਟਰ ਸਾਹਿਬ ਨਾਲ। ਜਦੋਂ ਦੁਬਾਰਾ ਉਹਨਾਂ ਨਾਲ ਸਾਡਾ ਰਾਬਤਾ ਹੋਇਆ, ਅਸੀਂ ਉਹਨਾਂ ਨੂੰ ਵੀ ਸਾਨੂੰ ਇੱਕ ਬੇਨਤੀ ਹੈ ਜੀ, ਤੁਹਾਡੀ ਲਾਇਬ੍ਰੇਰੀ ਦਾ ਬਹੁਤ ਮਾੜਾ ਹਾਲ, ਕੋਈ ਪੜ੍ਹਦਾ ਨਹੀਂ, ਕੋਈ ਕਿਤਾਬ ਨਹੀਂ ਲਿਆਉਂਦਾ, ਲੈਣਾ ਕਿਤਾਬਾਂ ਗਲੀ ਜਾਂਦੀਆਂ, ਮਿੱਟੀ ਪੈ ਪੈ ਖਰਾਬ ਹੋ ਜਾਂਦੀ।
ਅੱਛਾ ਜੀ। ਹਾਂ, ਬਿਲਕੁਲ।
ਵੀ ਜੇ ਤੁਸੀਂ ਸਾਡੀ ਇੰਨੀ ਕੁ ਬੇਨਤੀ ਮੰਨੋ ਵੀ ਅਸੀਂ ਚੱਕ ਕੇ ਸਕੂਲ ਲੈ ਜਾਈਏ, ਵੀ ਸਕੂਲ ਦੇ ਵਿੱਚ ਅਸੀਂ ਓਪਨ ਰੱਖਾਂਗੇ, ਜਿਹੜਾ ਮਰਜ਼ੀ ਪਿੰਡ 'ਚੋਂ ਆਵੇ, ਸ਼ਹਿਰ 'ਚ ਜਿੱਥੋਂ ਮਰਜ਼ੀ ਆਵੇ।
ਵਾਹ ਜੀ।